ਸਰਕਾਰ ਦੇ ਵੱਲੋਂ ਮਦਦ ਆਉਂਦੀ ਹੈ ਪਰ ਕਾਣੀ ਜਿਹੀ। ਆ ਤੁਸੀਂ ਕਿਸ਼ਤੀਆਂ ਦੇਖ ਰਹੇ ਹੋ, ਇਹ ਤਿੰਨ ਚਾਰ ਕਿਸ਼ਤੀਆਂ ਨੇ ਇੱਥੇ। ਹੁਣੇ ਹੁਣੇ ਨੌਜਵਾਨ, ਤੁਸੀਂ ਜਿਹੜੇ ਸ਼ਾਟ ਦੇਖ ਰਹੇ ਹੋ, ਇਹਦੇ ਚੋਂ ਪਾਣੀ ਕੱਢ ਰਹੇ ਸੀ। ਇਹ ਜਿਹੜੀਆਂ ਕਿਸ਼ਤੀਆਂ ਦਿੱਤੀਆਂ ਵੀ ਗਈਆਂ ਨੇ, ਉਹ ਵੀ ਛੇਕ ਹੋਏ ਹੋਏ ਨੇ। ਕਹਿਣ ਦਾ ਭਾਵ ਵੀ ਡੁੱਬਣ ਦਾ ਪ੍ਰਬੰਧ ਕਰਕੇ ਦਿੱਤਾ ਜਾ ਰਿਹਾ।
ਹਾਂਜੀ ਜੀ।
ਇਹ ਸਰਕਾਰੀ ਕਿਸ਼ਤੀਆਂ ਨੇ ਜੀ?
ਹਾਂਜੀ, ਇਹ ਸਰਕਾਰੀ ਕਿਸ਼ਤੀਆਂ।
ਤੇ ਇਹ ਚੋਂ ਹੁਣੇ ਮੁੰਡੇ ਪਾਣੀ ਕੱਢ ਰਹੇ ਸੀ, ਇਹ ਠੀਕ ਨਹੀਂ ਕਿਸ਼ਤੀਆਂ?
ਨਾ, ਬੇਕਾਰ, ਬਿਲਕੁਲ ਬੇਕਾਰ।
ਫਿਰ ਤੁਹਾਨੂੰ ਦੇਤੀਆਂ, ਤੁਸੀਂ ਇਹਨਾਂ 'ਚ ਕਰ ਰਹੇ ਹੋ ਸਫ਼ਰ?
ਲੈ ਕੇ ਆਇਆ, ਇਸ ਤਰ੍ਹਾਂ ਪਾਣੀ ਕੱਢਦੇ ਹੀ ਆਏ ਉੱਥੋਂ ਹੀ।
80 ਸਾਲ ਹੋ ਗਏ ਨੇ ਦੇਸ਼ ਨੂੰ ਆਜ਼ਾਦ ਹੋਇਆਂ, ਝੰਡੇ ਝੁਲਾਏ ਜਾ ਰਹੇ ਨੇ, ਪਰ ਧਰਾਤਲ ਤੇ ਹਾਲਾਤ ਇਹ ਨੇ ਕਿ ਹਰ 1.5-2 ਸਾਲ ਬਾਅਦ ਮੁੜ ਤੋਂ ਪਾਣੀ ਆ ਜਾਂਦਾ ਹੈ, ਪਰ ਸਰਕਾਰ ਦੇ ਪ੍ਰਬੰਧ ਪਿਛਲੀ ਵਾਰ ਨਾਲੋਂ ਵੀ ਘਟੀਆ ਹੁੰਦੇ ਨੇ। ਲੋਕ ਉਸੇ ਤਰੀਕੇ ਦੇ ਨਾਲ ਖੱਜਲ ਹੁੰਦੇ ਨੇ। ਉਹਨਾਂ ਨੂੰ ਬਾਹਰ ਕੱਢਣ ਦੇ ਲਈ ਆਮ ਲੋਕ ਹੀ ਅੱਗੇ ਆਉਂਦੇ ਨੇ, ਸਰਕਾਰ ਦੇ ਹਮੇਸ਼ਾ ਹੱਥ ਖੜ੍ਹੇ ਨਜ਼ਰ ਆਉਂਦੇ ਨੇ। ਸਤਿ ਸ਼੍ਰੀ ਅਕਾਲ, Punjabi Radio ਤੇ Punjabi ਟੀਵੀ USA ਤੁਸੀਂ ਵੇਖ ਰਹੇ ਹੋ। ਇਸ ਸਮੇਂ ਅਸੀਂ ਹੜ੍ਹ ਦੀ ਮਾਰ ਦੇ ਹੇਠ ਪਿੰਡਾਂ ਦੇ ਵਿੱਚ ਹਾਂ। ਬਾਹੂਪੁਰ ਜਦੀਦ, ਇਹ ਸੁਲਤਾਨਪੁਰ ਲੋਧੀ ਏਰੀਏ ਦਾ ਪਿੰਡ ਹੈ। ਇੱਥੇ ਬੰਨ੍ਹ ਟੁੱਟਣ ਕਰਕੇ ਖਾਸਾ ਪਾਣੀ ਆਇਆ ਹੋਇਆ ਹੈ। ਸਰਕਾਰ ਦੇ ਵੱਲੋਂ ਮਦਦ ਆਉਂਦੀ ਹੈ ਪਰ ਕਾਣੀ ਜਿਹੀ। ਆ ਤੁਸੀਂ ਕਿਸ਼ਤੀਆਂ ਦੇਖ ਰਹੇ ਹੋ, ਇਹ ਤਿੰਨ ਚਾਰ ਕਿਸ਼ਤੀਆਂ ਨੇ ਇੱਥੇ। ਹੁਣੇ ਹੁਣੇ ਨੌਜਵਾਨ, ਤੁਸੀਂ ਜਿਹੜੇ ਸ਼ਾਟ ਦੇਖ ਰਹੇ ਹੋ, ਇਹਦੇ ਚੋਂ ਪਾਣੀ ਕੱਢ ਰਹੇ ਸੀ। ਇਹ ਜਿਹੜੀਆਂ ਕਿਸ਼ਤੀਆਂ ਦਿੱਤੀਆਂ ਵੀ ਗਈਆਂ ਨੇ, ਉਹ ਵੀ ਛੇਕ ਹੋਏ ਹੋਏ ਨੇ। ਕਹਿਣ ਦਾ ਭਾਵ ਵੀ ਡੁੱਬਣ ਦਾ ਪ੍ਰਬੰਧ ਕਰਕੇ ਦਿੱਤਾ ਜਾ ਰਿਹਾ। ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਮੁਹੰਮਦਾਬਾਦ ਆ।
ਅੱਛਾ ਜੀ।
ਹਾਂਜੀ ਜੀ।
ਇਹ ਸਰਕਾਰੀ ਕਿਸ਼ਤੀਆਂ ਨੇ ਜੀ?
ਹਾਂਜੀ, ਇਹ ਸਰਕਾਰੀ ਕਿਸ਼ਤੀਆਂ।
ਤੇ ਇਹ ਚੋਂ ਹੁਣੇ ਮੁੰਡੇ ਪਾਣੀ ਕੱਢ ਰਹੇ ਸੀ, ਇਹ ਠੀਕ ਨਹੀਂ ਕਿਸ਼ਤੀਆਂ?
ਨਾ, ਬੇਕਾਰ, ਬਿਲਕੁਲ ਬੇਕਾਰ।
ਫਿਰ ਤੁਹਾਨੂੰ ਦੇਤੀਆਂ, ਤੁਸੀਂ ਇਹਨਾਂ 'ਚ ਕਰ ਰਹੇ ਹੋ ਸਫ਼ਰ?
ਲੈ ਕੇ ਆਇਆ, ਇਸ ਤਰ੍ਹਾਂ ਪਾਣੀ ਕੱਢਦੇ ਹੀ ਆਏ ਉੱਥੋਂ ਹੀ।
ਕੱਢਦੇ ਹੀ ਆਏ ਆ।
ਹਾਂ, ਇਸ ਤਰ੍ਹਾਂ ਦੋ ਜਣੇ ਪਾਣੀ ਕੱਢਦੇ ਆ।
ਤੇ ਸਰਕਾਰ ਤਾਂ ਕਹੂਗੀ ਅਸੀਂ ਤਾਂ ਬਹੁਤ ਵਧੀਆ ਮਦਦ ਕਰ ਰਹੇ ਹਾਂ, ਫਿਰ ਐਂ ਦੀ ਮਦਦ ਕਰ ਰਹੇ
ਇਹੋ ਮੈਂ ਤੁਹਾਡੇ ਵੇਖਣ ਜ਼ਰੂਰ, ਅੱਜ ਤੋਂ ਤੁਹਾਡੇ ਸਾਹਮਣੇ ਵੇਖੋ।
ਹਾਂ।
ਹਾਂ, ਇਸ ਤਰ੍ਹਾਂ ਹੀ ਬੱਚੇ ਕੱਢ ਰਹੇ ਪਾਣੀ ਉਦੋਂ ਦੇ ਜੋ ਲਿਆ ਕੇ ਬੱਧੀ।
ਹਾਂ।
ਇਸ ਤਰ੍ਹਾਂ ਹੀ ਪਈ ਜਾਂਦਾ।
ਕਿੰਨੀਆਂ ਕੁ ਨੇ ਸਰਕਾਰੀ ਬੋਟਾਂ ਜਿਹੜੀਆਂ ਮਿਲੀਆਂ ਹੋਈਆਂ ਤੁਹਾਨੂੰ?
ਆਹ ਜਿਹੜੀਆਂ ਵਾ, ਆਹ ਸਰਕਾਰੀ ਆ। ਵਿੱਚ ਹੀ ਕੁਛ ਘਰਾਂ ਵਾਲਿਆਂ ਦੀਆਂ ਆਪਦੀਆਂ ਵੀ ਹੈਗੀਆਂ ਵਾ।
ਆਪਣੀਆਂ ਵੀ ਰੱਖੀਆਂ ਨੇ। ਇਹ ਹਰੇਕ 2-2.5 ਸਾਲ ਬਾਅਦ, 1.5 ਸਾਲ ਬਾਅਦ ਜਦੋਂ ਵੀ ਪਾਣੀ ਆ ਜਾਂਦਾ ਹੈ, ਫਿਰ ਕੀ ਸੋਚਦੇ ਹੋ, ਕੀ ਲੱਗਦਾ ਹੈ ਕਿ ਅਸੀਂ ਇੱਥੇ ਹੀ ਰਹਿਣਾ ਹੈ ਜਾਂ ਫਿਰ ਇੱਥੋਂ ਕਿਤੇ ਹੋਰ ਜਾਣ ਬਾਰੇ ਸੋਚਦੇ ਹੋ ਕਿ ਜਾਂ ਕੀ ਆਉਂਦਾ ਦਿਲ 'ਚ?
ਹੋਰ ਸਾਡੇ ਕੋਲ ਜਗ੍ਹਾ ਹੀ ਕੋਈ ਨਹੀਂ ਹੈਗੀ ਜਿੱਥੇ ਜਾ ਕੇ ਰਹਿਣਾ। ਇੱਥੇ ਹੀ ਰਹਿਣਾ, ਹੋਰ ਅਸੀਂ ਕਿੱਥੇ ਜਾਣਾ?
ਸਰਕਾਰ 79ਵਾਂ ਆਜ਼ਾਦੀ ਦਿਹਾੜਾ ਮਨਾ ਰਹੀ ਹੈ, ਆਹ ਹਾਲਾਤ ਦੇਖ ਕੇ ਆਜ਼ਾਦੀ ਮਹਿਸੂਸ ਹੁੰਦੀ ਹੈ?
ਨਾ ਨਾ, ਇਹਦੇ ਵਿੱਚ ਕੋਈ ਆਜ਼ਾਦੀ ਮਹਿਸੂਸ ਨਹੀਂ ਹੋ ਰਹੀ। ਹਾਂ, ਇਹ ਤਾਂ ਬਹੁਤ ਔਖਾ ਕੰਮ ਹੈ। ਅਸੀਂ ਇਹਨਾਂ ਨੂੰ ਪਾਣੀ ਵਾਸਤੇ ਕਹਿ ਰਹੇ ਹਾਂ, ਪਾਣੀ ਲੀਜ ਕਰ ਦਿਓ ਹਰੀਕਾ ਤੋਂ, ਅਸੀਂ ਆਪਦੇ ਘਰ ਬੈਠੇ ਰਹੀ, ਉਹ ਵੀ ਗੱਲ ਨਹੀਂ ਜੀ ਹੋ ਰਹੀ।
ਅੱਛਾ ਜੀ।
ਹਾਂਜੀ।
ਕੁਝ ਨਹੀਂ ਕਰ ਰਹੇ?
ਨਹੀਂ, ਕੁਛ ਨਹੀਂ ਕਰ ਰਹੇ।
ਸੋ ਇਹ ਹਾਲਾਤ ਨੇ ਇਸ ਸਮੇਂ ਧਰਾਤਲ ਦੇ ਉੱਪਰ। ਇਹ ਸਰਕਾਰੀ ਬੋਟਸ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਵੀ ਡੱਬਿਆਂ ਦੇ ਨਾਲ ਪਾਣੀ ਕੱਢਣਾ ਪੈ ਰਿਹਾ ਹੈ। ਠੀਕ ਹੈ, ਮਦਦ ਹੈ ਪਰ ਮਦਦ ਪੂਰਨ ਤੌਰ ਤੇ ਨਹੀਂ ਹੈ, ਉਹਦੇ ਵਿੱਚ ਵੀ ਪਾਣੀ ਭਰ ਰਿਹਾ ਹੈ। ਹੋਰ ਵੀ ਇੱਥੇ ਖਾਲਸਾ ਏਡ ਵਰਗੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ। ਹੁਣ ਸੀਚੇਵਾਲ ਸਾਹਿਬ ਜਿਹੜੇ ਐਮਪੀ ਨੇ, ਰਾਜ ਸਭਾ ਮੈਂਬਰ ਨੇ, ਉਹ ਗੱਡੀ ਦੇ ਵਿੱਚ, ਬੋਟ ਦੇ ਵਿੱਚ ਬੈਠ ਕੇ ਇੱਧਰ ਟਰੈਵਲ ਕਰਨ ਦੇ ਲਈ ਗਏ ਨੇ, ਦੇਖਣ ਦੇ ਲਈ ਗਏ ਨੇ। 16 ਤੋਂ 17 ਪਿੰਡ ਦੱਸੇ ਜਾ ਰਹੇ ਨੇ ਜਿਹੜੇ ਇਸ ਟਾਈਮ ਪਾਣੀ ਦੀ ਮਾਰ ਹੇਠ ਨੇ। ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੇ ਆਪਣੇ ਕੰਮਾਂ ਦੇ ਲਈ ਵਿੱਚ ਵਾਪਸ ਜਾ ਰਹੇ ਨੇ। ਬਜ਼ੁਰਗਾਂ ਨੇ ਦੱਸਿਆ, ਜਦੋਂ ਉਹਨਾਂ ਤੋਂ ਪੁੱਛਦੇ ਹਾਂ ਕਿ 79 ਸਾਲ ਹੋ ਗਏ ਨੇ ਦੇਸ਼ ਨੂੰ ਆਜ਼ਾਦ ਹੋਇਆਂ, ਝੰਡੇ ਝੁਲਾਏ ਜਾ ਰਹੇ ਨੇ, ਪਰ ਧਰਾਤਲ ਤੇ ਹਾਲਾਤ ਇਹ ਨੇ ਕਿ ਹਰ 1.5-2 ਸਾਲ ਬਾਅਦ ਮੁੜ ਤੋਂ ਪਾਣੀ ਆ ਜਾਂਦਾ ਹੈ, ਪਰ ਸਰਕਾਰ ਦੇ ਪ੍ਰਬੰਧ ਪਿਛਲੀ ਵਾਰ ਨਾਲੋਂ ਵੀ ਘਟੀਆ ਹੁੰਦੇ ਨੇ। ਲੋਕ ਉਸੇ ਤਰੀਕੇ ਦੇ ਨਾਲ ਖੱਜਲ ਹੁੰਦੇ ਨੇ। ਉਹਨਾਂ ਨੂੰ ਬਾਹਰ ਕੱਢਣ ਦੇ ਲਈ ਆਮ ਲੋਕ ਹੀ ਅੱਗੇ ਆਉਂਦੇ ਨੇ, ਸਰਕਾਰ ਦੇ ਹਮੇਸ਼ਾ ਹੱਥ ਖੜੇ ਨਜ਼ਰ ਆਉਂਦੇ ਨੇ। ਮੁਰਗੀ, ਬੱਕਰੀ, ਆਂਡੇ ਤੱਕ ਦੇ ਮੁਆਵਜ਼ੇ ਦੇਣ ਦੀਆਂ ਗੱਲਾਂ ਕਰਨ ਵਾਲੀ ਸਰਕਾਰ ਕੱਲ ਨੂੰ ਝੰਡੇ ਫਹਿਰਾਊਗੀ, ਆਜ਼ਾਦੀ ਦੇ ਗੀਤ ਗਾਏ ਜਾਣਗੇ, ਪਰ ਇਹਨਾਂ ਲੋਕਾਂ ਦਾ ਕੀ ਹੋਊਗਾ? ਧੰਨਵਾਦ, ਸਤਿ ਸ਼੍ਰੀ ਅਕਾਲ।